ਦਬਾ ਦਬ ਕਰਦਾ, ਨਿਬੇੜਦਾ ਕੰਮ। ਹਾਏ ਵੇ ਰੱਬਾ, ਕਾਹਦੀ ਜ਼ਿੰਦਗੀ ਐ? ਮਣ ਮਣ ਸਿਰ ਤੇ ਕਰਜ਼ਾ, ਕਿਸੇ ਪਾਸੇ ਕੋਈ ਕੰਮ ਨਹੀਂ ਮਿਲਦਾ। ਜੇ ਕਿਸੇ ਪਾਸੇ ਕੰਮ ਤੇ ਜਾਵੇ ਤਾਂ ਮੇਰੀ ਵੀ ਜ਼ਿੰਦਗੀ ਸੁਖਾਲੀ ਹੋ ਜੇ। ਮੇਰੇ ਤਾਂ ਹੱਡ ਵੀ ਖੁਰ ਗਏ, ਹੱਡਾਂ ਤੇ ਮਾਸ ਵੀ ਨਹੀਂ ਰਿਹਾ। ਕੀ ਕਰਾਂ? ਫਿਰ ਅਗਲਾ ਕਹਿੰਦਾ ਤੀਵੀਂ ਮਾੜੀ ਐ। ਮੈਂ ਲੋਕਾਂ ਦੇ ਤਾਨੇ, ਨਾਲੇ ਕੰਮ ਕਰਨਾ। ਕੀ ਕਰਾਂ? ਗੋਹਾ ਕੂੜਾ ਸਿੱਟ ਸਿੱਟ ਕੇ ਸਿਰ ਤੇ ਗੰਜ ਪੈ ਗਿਆ ਨਪੁੱਤੇ ਦਾ। ਇਹ ਬੰਦੇ ਨੂੰ ਕਦੇ ਸੁਰਤ ਨਾ ਆਈ। ਸੁੱਖ ਹੀ ਨਹੀਂ ਹੈਗਾ ਕਰਮਾਂ ਦੇ ਵਿੱਚ। ਹਾਂ, ਆਈਂ ਲੰਘ ਜੂਗੀ ਜ਼ਿੰਦਗੀ ਬਸ। ਸਾਡੀ ਗਰੀਬਾਂ ਦੀ ਕਾਹਦੀ ਜ਼ਿੰਦਗੀ ਹੈ ਰੱਬਾ।
ਝਾੜੂ ਲਾਈ ਜਾਂਦੀ ਹੈ। ਨਹੀਂ, ਇੱਥੇ ਹੀ ਮਾਰੀ ਜਾਂਦੀ ਆ ਹੱਥ ਜੇ, ਕੋਈ ਘੁੱਟ ਚਾਹ ਦਾ ਬਣਾ ਦੇ।
ਬਣਾ ਦਾਨੀ ਆ, ਪਹਿਲਾਂ ਉਹ ਪੀ ਜਾਂਦਾ, ਉਹ ਤਾਂ ਕਹਿੰਦਾ ਮੈਂ ਹਜੇ ਪੀਣੀ ਨਹੀਂ ਹੈਗੀ।
ਓਏ ਉਦੋਂ ਹੋਈ ਨਹੀਂ ਤੀ ਤਲਬ, ਹੁਣ ਤਲਬ ਲੱਗ ਗਈ ਚਾਹ ਦੀ। ਚਾਹ ਬਣਾ ਵਧੀਆ ਜੀ।
ਬਣਾ ਦਾਨੀ ਆ। ਮੈਂ ਕਹਿੰਦੀ ਤੈਨੂੰ, ਕੋਈ ਕੰਮ ਵਾਲੀ ਭਾਲ ਕੇ ਦੇ ਦੇ ਮੈਨੂੰ।
ਉਹ ਤੇ ਤੈਨੂੰ ਕੀ ਹੋਇਆ?
ਆ ਮੈਥੋਂ ਹੁਣ ਕੰਮ ਹੁੰਦਾ ਨਹੀਂ ਹੈਗਾ।
ਓਏ ਕੁਛ ਨਹੀਂ ਹੁੰਦਾ, ਤੂੰ ਆਪ ਹੀ ਕਰੀ ਜਾ ਹੌਲੀ ਹੌਲੀ।
ਉਹ ਮੈਥੋਂ ਕਿੱਥੇ ਹੁੰਦਾ, 10-10 ਬੰਦਿਆਂ ਤਾਂ ਰੋਟੀਆਂ ਪਕਾਉਣੀਆਂ ਆ, ਝਾੜੂ ਪੋਚੇ ਨੂੰ 12 ਵੱਜ ਜਾਂਦੇ ਨੇ। ਮੈਨੂੰ ਤਾਂ ਆਰਾਮ ਕਰਨ ਦਾ ਇੱਕ ਮਿੰਟ ਵੀ ਨਹੀਂ ਟਾਈਮ ਮਿਲਦਾ।
ਤੇ ਹੁਣ ਕਰੀਏ ਕੀ ਦੱਸ?
ਉਹ ਕੰਮ ਵਾਲੀ ਭਾਲ ਕੇ ਦੇ ਦੇ, ਨਹੀਂ ਜਿਹੜੀ ਉਹ ਨੰਬਰਦਾਰਾਂ ਦੇ ਆ, ਉਹਨੂੰ ਪੁੱਛੋ ਨਹੀਂ ਮੈਂ ਜਾ ਕੇ।
ਕਿਹੜੀ ਉਹ?
ਬਲਜੀਤ।
ਅੱਛਾ।
ਆਹੋ।
ਜਾ ਯਾਰ ਉਹਦੇ ਲਈ ਫਿਰ।
ਆ ਤੂੰ ਵੀ ਚਾਹ ਪੀ ਕੇ ਖੇਤ ਬੰਨੇ ਵਗ ਜਾ, ਇੱਥੇ ਪਿਆ ਨਾ ਰਿਹਾ ਕਰ ਸਾਰਾ ਦਿਨ।
ਉਹ ਕਾਹਨੂੰ, ਮੈਂ ਤਾਂ ਬਰਨਾਲੇ ਜਾਣਾ, ਮੇਰਾ ਮੀਟਿੰਗ ਅੱਜ।
ਕਾਹਦੀ ਮੀਟਿੰਗ ਆ ਗਈ ਤੇਰੀ?
ਉੱਥੇ ਬੰਦਿਆਂ ਨਾਲ ਹੈਗੀ ਜ਼ਰੂਰੀ।
ਇਹ ਤੂੰ ਤਾਂ ਬਸ ਇਹੀ ਕੰਮ ਰਹਿੰਦਾ ਤੇਰਾ ਤਾਂ।
ਤੂੰ ਚਾਹ ਬਣਾ ਘੁੱਟ, ਮੈਂ ਜਾਣਾ ਛੇਤੀ।
ਬਣਾ ਦੂੰਗਾ।
ਫੇਰ ਜਾਈਂ ਜਿਹਦੇ ਜਾਣਾ। ਹਾਏ ਪਈ।
ਨਾ ਮੇਰੀ ਗੱਲ ਸੁਣ ਲੈ, ਜਿੱਦਣ ਵਿਆਹ ਕੇ ਲਿਆਇਆ ਸੀਗਾ ਉਦਣ ਤਾਂ ਬਥੇਰੇ ਕਹਿੰਦੇ ਸੀ ਵੀ ਸਾਡੇ ਤਾਂ ਕੰਮ ਵਾਲੀ ਲੱਗੀ ਹੋਈ ਆ, ਗੋਹੇ ਕੂੜੇ ਵਾਲੀ ਲੱਗੀ ਹੋਈ ਆ। ਮੈਨੂੰ ਨਹੀਂ ਪਤਾ ਸੀ ਵੀ ਆਹ ਕੰਮ ਨੇ।
ਉਹ ਬੇੜਾ ਬਹਿ ਗਿਆ ਵਿਚੋਲੇ ਦਾ, ਮੈਨੂੰ ਕਹਿੰਦਾ ਕੁੜੀ ਪਤਲੀ ਪਤੰਗ ਹੈ, ਆ ਕੁੜੀ ਦੇਖ ਲਓ ਬੁਲਡੋਜ਼ਰ।
ਇਹ ਗੱਲ ਤਾਂ ਮੈਨੂੰ ਵੀ ਵਿਚੋਲਾ ਕਹਿੰਦਾ ਸੀ ਵੀ ਮੁੰਡਾ ਪਤਲਾ ਪਤੰਗ, ਆਹ ਦੇਖ ਲਓ ਬੁਲਡੋਜ਼ਰ।
ਨਾ ਨਾ।
ਹਾਂ, ਤੂੰ ਆਪਦੇ ਕੰਨੀ ਦੇਖ ਲੈ, ਦੁੱਗਣਾ ਹੈ।
ਉਹ ਮੈਂ ਜਿਹੋ ਜਿਹਾ ਹੈਗਾ, ਮੈਂ ਸਰਪੰਚ ਬਣ ਗਿਆ, ਤੇਰੇ ਭਾਈਆਂ ਤੋਂ ਤਾਂ ਮੈਂਬਰ ਵੀ ਨਹੀਂ ਬਣਿਆ ਗਿਆ।
ਕੋਈ ਗੱਲ ਨਹੀਂ, ਮੇਰੇ ਭਾਈ ਬਣ ਜਾਣਗੇ ਮੈਂਬਰ। ਆ ਤੂੰ ਸਰਪੰਚੀ ਕਰ ਲੈ ਜਿਹੜੀ ਤੇਥੋਂ ਹੁੰਦੀ ਹੈ।
ਹਾਂ, ਕਰ ਲੂੰਗਾ।
ਕਰ ਲੂੰਗਾ।
ਗੱਲਾਂ ਮਾਰਦੇ ਆ ਵੱਡੀਆਂ ਵੱਡੀਆਂ, ਕੰਮ ਕਰਨਾ ਨਹੀਂ।
ਅੱਛਾ, ਆ ਤੂੰ ਕਿਹੜਾ ਇੱਥੇ ਗੱਲਾਂ ਨਹੀਂ ਮਾਰਦਾ ਬੈਠਾ?
ਜਾ ਵਗ ਜਾ, ਕੋਈ ਕੰਮ ਧੰਦਾ ਕਰ ਲੈ।
ਹਾਂ, ਕਰ ਲੂੰਗੀ, ਮੈਂ ਤਾਂ ਉਹਦੇ ਕੰਨੀ ਜਾ ਕੇ ਆਉਣੀ ਆ, ਬਲਜੀਤ ਕੰਨੀ।
ਜਾ, ਜਾ ਆ, ਉਹਨੂੰ ਕਹੀਂ ਨਹੀਂ, ਮੈਂ ਜਾ ਆਊਂ।
ਆਹੋ, ਇੱਥੇ ਨਾ ਬੈਠਾ ਰਹੀਂ।
ਕੋਈ ਨਾ।
ਖੇਤ ਕੰਨੀ ਗੇੜਾ ਮਾਰ ਆ, ਜੇ ਸਾਗ ਹੁੰਦਾ ਸਾਗ ਲਿਆਈਂ ਭੋਰਾ, ਫਿਰ ਰਿੰਨ੍ਹ ਲਾਂਗੇ।
ਸਾਗ ਸੂਗ ਨਹੀਂ ਹੈਗਾ, ਮੈਂ ਤਾਂ ਬਰਨਾਲੇ ਜਾਣਾ। ਦੇਖੀ ਕੰਮ ਸਾਰਾ ਦਿਨ ਇਹ ਕਰਦੇ ਵਿਹਲੀ ਨਾ।
ਊਂ ਤਾਂ ਬਾਹਰ ਖੁੱਲਾ ਪਿਆ, ਘਰੇ ਹੀ ਐ। ਪੁੱਛਦੀ ਆ ਇਹਨੂੰ। ਊਂ ਤਾਂ ਇਹ ਨੰਬਰਦਾਰਾਂ ਦੇ ਵੀ ਕੰਮ ਕਰਦੀ ਐ, ਚੱਲ ਸਾਡੇ ਕਰ ਦਿਆ ਕਰੂਗੀ। ਮੇਰੇ ਤਾਂ ਹੁਣ ਗੋਡੇ ਗਿੱਟੇ ਕੰਮ ਕਰਨੋਂ ਹਟ ਗਏ। ਇੱਕ ਤਾਂ ਮਰਨਾ 10-10 ਬੰਦੇ ਲੈ ਕੇ ਆ ਜਾਂਦਾ, ਆਪਣੇ ਰੋਟੀ ਪੱਕਦੀ ਐ 12-12 ਵਜੇ ਤੱਕ। ਤੜਕੇ ਕੰਮ ਕਰਨ ਨੂੰ ਬਿਲਕੁਲ ਜੀ ਨਹੀਂ ਕਰਦਾ ਹੁੰਦਾ। ਚੱਲ ਪੁੱਛਦੀ ਆ ਬਲਜੀਤ ਨੂੰ ਵੀ ਸਾਡੇ ਪੱਕੀ ਏ ਲੱਗ ਜਾ ਤੂੰ। ਬਲਜੀਤ!
ਲੰਘਿਆ। ਇਹ ਕਿਵੇਂ ਅੱਜ ਲੰਬੜਦਾਰ? ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਬਲਜੀਤ, ਠੀਕ ਹੈ?
ਠੀਕ ਆ, ਵਧੀਆ। ਹਾਂ, ਆਜੋ ਬਾਈ ਜੋ, ਆਜੋ।
ਹੋਰ ਠੀਕ ਹੈ?
ਹਾਂ, ਚਾਹ ਬਣਾਵਾ ਘੁੱਟ?
ਨਾ ਬਸ ਪੀ ਕੇ ਆਈ ਹਾਂ ਬਲਜੀਤ ਚਾਹ ਤਾਂ ਮੈਂ।
ਅੱਛਾ।
ਤੇ ਮੈਂ ਤਾਂ ਤੇਰੇ ਲਵੇ ਕੰਮ ਆਈ ਸੀ ਇੱਕ।
ਦੱਸੋ।
ਆ ਤੂੰ ਸਾਡੇ ਵੀ ਕੰਮ ਤੇ ਲੱਗ ਜਾ।
ਸੋਡੇ?
ਹਾਂ।
ਆਏਂ ਸੀਗਾ, ਦੇਖੀ ਚਾਰ ਘਰਾਂ ਤਾਂ ਮੈਂ ਭੈਣੇ ਪਹਿਲਾਂ ਹੀ ਕਰਦੀ ਆ ਹਨਾ, ਥੋੜਾ ਜਿਹਾ ਹੋ ਤਾਂ ਲੇਟ ਜਾਇਆ ਕਰੂੰਗੀ, ਪਰ ਕਰ ਜ਼ਰੂਰ ਦਊਂ, ਜਵਾਬ ਨਹੀਂ ਦਿੰਦੀ ਹੈਗੀ ਤੈਨੂੰ।
ਚੱਲ ਕੁਛ ਨਹੀਂ ਬਲਜੀਤ, ਮੇਰੀ ਗੱਲ ਸੁਣ, ਝਾੜੂ ਪੋਚੇ ਹੀ ਕਰਨਾ।
ਅੱਛਾ।
ਹਾਂ, ਬਸ ਇੱਕ ਦੋ ਧੋਣੇ ਨੇ ਕੱਪੜੇ, ਬਾਕੀ ਤਾਂ ਮੈਂ ਭੈਣੇ ਆਪ ਹੀ ਕੰਮ ਕਰ ਲਿਆ ਕਰੂੰਗੀ।
ਅੱਛਾ। ਨਾ ਚੱਲ ਕੋਈ ਨਾ, ਮੈਂ ਇੰਨਾ ਹੀ ਸਦੇਹਾ ਉੱਠ ਖੜਿਆ ਕਰੂੰਗੀ, ਚੱਲ ਸਦੇਹਾ ਉੱਠ ਕੇ ਕਰਿਆ ਕਰੂੰਗੀ।
ਹੋਰ ਪਤਾ ਸਾਰਾ ਦਿਨ ਮੇਰੇ ਤਾਂ ਕੰਮ ਹੈ, ਰੋਟੀ ਟੁੱਕ ਦਾ ਹੀ ਨਹੀਂ ਨਿਬੜਦਾ, ਤੈਨੂੰ ਪਤਾ ਏ।
ਹਾਂ।
ਇਹ ਹੁਣ ਸਰਪੰਚ ਕਰਕੇ ਸਾਰਾ ਦਿਨ ਕੰਮ ਵਧਿਆ ਰਹਿੰਦਾ, ਐ ਨਹੀਂ ਪਤਾ ਕੋਈ ਕਦੇ ਪੰਜ ਬੰਦੇ ਆ ਜਾਣ, ਕਦੇ 10 ਬੰਦੇ ਆ ਜਾਣ।
ਹਾਂ। ਨਾ ਚੱਲ ਕੋਈ ਨਾ, ਮੈਂ ਕਰ ਦੂੰਗੀ, ਚੱਲ ਕੋਈ ਨਾ, ਤੁਹਾਡਾ ਵੀ ਕਰ ਦੂੰਗੀ, ਕੋਈ ਨੀ।
ਹੋਰ ਹੋਰ ਜਵਾਕ ਤੇਰੇ ਕਿੱਧਰ ਵਗ ਗਏ?
ਜਵਾਕ ਤਾਂ ਹੈ ਨਹੀਂ, ਗਏ ਵੇ ਨੇ।
ਅੱਛਾ, ਵਧੀਆ ਪੜ੍ਹੀ ਪੁੜੀ ਜਾਂਦੇ ਨੇ?
ਹਾਂ, ਗਏ ਵੇ ਨੇ। ਹਾਂ, ਪੜ੍ਹੀ ਜਾਂਦੇ ਆ ਭੈਣੇ, ਬਸ ਨਾਨਕੀ ਲਾਇਆ ਵੇ, ਤੈਨੂੰ ਪਤਾ ਘਰ ਦੀ ਹਾਲਤ ਦੇਖ ਲਾ।
ਹਾਂ, ਉਹ ਤਾਂ ਗੱਲ ਠੀਕ ਹੈ।
ਔਰ ਉਹ ਮੇਰੇ ਪੇਕੇ ਪੜਾਉਂਦੇ।
ਤੇਰੇ ਘਰ ਵਾਲਾ ਸੁਧਰ ਗਿਆ ਮਾੜਾ ਮੋਟਾ ਕੋਈ?
ਕਿੱਥੇ ਸੁਧਰ ਗਿਆ ਭੈਣੇ, ਮਣ ਮਣ ਦਾਰੂ ਪੀਂਦਾ।
ਅੱਛਾ।
ਹਾਂ, ਇੰਨਾ ਦਿਮਾਗ ਖਰਾਬ ਕਰਦਾ ਸਕਾਂ ਵੀ ਮੈਂ ਕਰਾਂ ਚਾਹੇ ਨਾ ਕਰਾਂ, ਨਹੀਂ ਮੈਨੂੰ ਕੋਈ ਲੋੜ ਆ ਧੱਕੇ ਖਾਣ ਦੀ।
ਚੱਲ ਕੋਈ ਨਾ ਬਲਜੀਤ, ਆ ਜਿੰਨਾ ਕੁ ਹੋਊਗਾ ਮੈਂ ਤੇਰਾ ਕਰ ਦਿਆ ਕਰੂੰਗੀ, ਰੋਟੀ ਟੁੱਕ ਲੈ ਆਇਆ ਕਰੀ।
ਹੋਰ ਭੈਣੇ ਮੇਰੇ ਨੀ
ਦੁੱਧ ਦਾ ਗਲਾਸ ਉਹ ਦੇ ਦਿਆ ਕਰੂੰ ਤੈਨੂੰ।
ਦਿਨ ਫਿਰਦੇ, ਮੇਰੇ ਤਾਂ ਹੀ ਜ਼ਿੰਦਗੀ ਲੰਘ ਜਾਂਦੀ ਹੈ ਸਾਰੀ।
ਕੋਈ ਨਾ ਬਲਜੀਤ, ਕਦੇ ਤਾਂ ਫਿਰਦੀ ਨੇ, ਤੂੰ ਇੰਨੀ ਟੈਨਸ਼ਨ ਨਾ ਲਿਆ ਕਰ।
ਚੱਲ ਕੋਈ ਨਾ ਭੈਣੇ, ਆ ਜਾਊਂਗਾ, ਆ ਜਾਊ। ਚਾਹ ਬਣਾ ਦਿੰਦੇ ਘੁੱਟ।
ਹਾਂ, ਨਾ ਬਸ ਅੱਜ ਤਾਂ ਚੱਲ ਮੈਂ ਨਿਮੇੜ ਲਿਆ, ਕੱਲ ਤੋਂ ਲੱਗ ਜੀ ਤੂੰ, ਚੰਗਾ?
ਨਾ ਕੋਈ ਨਾ, ਕੋਈ ਨੀ, ਕੋਈ ਨੀ।
ਹਾਂ, ਕੱਲ ਤੋਂ ਆ ਜਾ ਕਰੀ।
ਠੀਕ ਹੈ, ਠੀਕ ਹੈ, ਕੋਈ ਨੀ, ਕੋਈ ਨੀ।
ਠੀਕ ਹੈ।
ਚਲ ਕਿਤੇ ਉੱਠ ਖੜਿਆ ਕਰੂੰ ਭੋਰਾ, ਹੋਰ ਕੀ ਆ, ਇਹਨਾਂ ਦਾ ਵੀ ਕਰ ਦਿਆ ਕਰ। ਕੀ ਕਰਾਂ, ਇਹਨਾਂ ਨੇ ਕਿਹੜਾ ਗਾਂ ਦੀ ਮੈਨੂੰ ਵੱਧ ਪੈਸੇ ਦੇ ਦੇਣੇ ਆ। ਕਰਜ਼ੇ ਦੀ ਤਾਂ ਐਡੀ ਪੰਡ ਚੜੀ ਪਈ ਆ ਸਿਰ ਤੇ, ਉਹ ਕਿਵੇਂ ਲਹੂਗਾ? ਇਹਨੂੰ ਤਾਂ ਭੋਰਾ ਫਿਕਰ ਨਹੀਂ, ਦਾਰੂ ਪੀ ਲਈ ਬਸ, ਦਾਰੂ ਤੱਕ ਮਤਲਬ ਆ, ਆਪਦੇ ਪੇਟ ਦੀ ਫਿਕਰ ਹੈ ਇਹਨੂੰ ਤਾਂ, ਸਾਡਾ ਤਾਂ ਭੋਰਾ ਫਿਕਰ ਨਹੀਂ ਹੈਗਾ।
ਬੇ ਹੈਗਾ।
ਉਹ ਕੀ ਹੋ ਗਿਆ?
ਹਾਏ ਵੇ ਮੈਂ ਹੱਸਾਂ ਤੇ ਰੋਵਾਂ।
ਤੇਰਾ ਬਾਈ ਜੇ ਬੇੜਾ ਤੇਰਾ ਡਰਾਈ ਦਿੱਤੇ ਤੇ।
ਤੇ ਮੈਂ ਤਾਂ ਤੈਨੂੰ ਐ
ਚਾਹ ਪਿਆ ਕੇ ਗਈ ਸੀ ਵੀ ਖੇਤ ਨੂੰ ਵਗ ਜੀ।
ਪਤਾ ਨਹੀਂ ਕਹੀ ਜੀ ਚਾਹ ਪਿਆ ਗਈ, ਮੈਨੂੰ ਤਾਂ ਨੀਂਦ ਹੀ ਆ ਗਈ।
ਮੈਂ ਤਾਂ ਭੁੱਕੀ ਦਾ ਚਮਚਾ ਪਾਤਾ ਸੀ ਚਾਹ ਚ, ਮੈਂ ਕਿਹਾ ਚੱਲ ਖੇਤ ਕੰਮ ਧੰਦਾ ਕਰ ਲੂ ਮਾੜਾ ਮੋਟਾ ਜਾ ਕੇ। ਮੈਨੂੰ ਕੀ ਪਤਾ ਸੀ ਵੀ ਇੱਥੇ ਸਰਾਲ ਵਾਂਗੂ ਸੌ ਜਾਏਗਾ।
ਕਿਹੜਾ ਪਾਇਆ ਸੀ ਚਮਚਾ ਤੈਂ ਭੁੱਕੀ ਦਾ? ਮੈਨੂੰ ਤਾਂ ਲੱਗਦਾ ਕੋਈ ਨੀਂਦ ਵਾਲੀ ਗੋਲੀ ਸਿੱਟ ਗਈ ਮੈਨੂੰ ਤਾਂ।
ਹਾਏ ਵੇ, ਮੈਂ ਨੀਂਦ ਵਾਲੀ ਗੋਲੀ ਤੈਨੂੰ ਕਿਉਂ ਦਊਂਗੀ? ਮੇਰੀ ਕਿਹੜਾ ਤੇਰੇ ਨਾਲ ਦੁਸ਼ਮਣੀ ਆ?
ਭੈਣ ਚੋ ਇੰਨਾ ਵਧੀਆ ਸੁਪਨਾ ਆਈ ਜਾਂਦਾ ਸੀ, ਭਗਵੰਤ ਮਾਨ ਨਾਲ ਮੀਟਿੰਗ ਚੱਲ ਰਹੀ ਸੀ ਮੇਰੀ ਹੁਣ ਵੀ ਹਰਿਆਣੇ ਨੂੰ ਪਾਣੀ ਦੇਈਏ ਜਾਂ ਨਾ ਦੇਈਏ, ਸਾਰਾ ਸਵਾਦ ਗਾਲਤਾ।
ਅੱਛਾ।
ਹਾਂ।
ਭਗਵੰਤ ਮਾਨ ਤਾਂ ਤੈਨੂੰ ਚੌਕੀਦਾਰ ਵੀ ਨਾ ਰੱਖੇ। ਤੇਰੀ ਮੀਟਿੰਗ ਕਿੱਥੇ ਹੋ ਰਹੀ ਸੀ? ਮੈਨੂੰ ਪਤਾ ਸਭ ਤੇਰੀਆਂ ਮੀਟਿੰਗਾਂ ਦਾ।
ਭਗਵੰਤ ਮਾਨ ਤਾਂ ਮੈਨੂੰ ਪੁੱਛ ਕੇ ਵੋਟਾਂ 'ਚ ਖੜਦਾ ਹੈ।
ਅੱਛਾ।
ਹਾਂ, ਮੈਨੂੰ ਕਹਿੰਦਾ ਸੀ ਪਿਛਲੀ ਵਾਰ ਸੁਨਾਮ ਤੋਂ।
ਤੇ ਤੂੰ ਮੇਰੇ ਕਰਕੇ ਸਰਪੰਚੀ ਜਿੱਤ ਗਿਆ, ਤੈਨੂੰ ਕਿਹੜਾ ਵੋਟ ਪਾਉਂਦਾ ਸੀ?
ਚੱਲ ਚੰਗਾ, ਮੈਨੂੰ ਸੌਂ ਜਾਣ ਦੇ ਹੁਣ 10-15 ਕੁ ਮਿੰਟ ਫੇਰ।
ਤੂੰ ਵਗ ਜਾ, ਮੈਂ ਤੈਨੂੰ ਦੱਸਾਂ, ਮੈਥੋਂ ਹੋਰ ਕੁਝ ਨਿਕਲ ਜੂਗਾ ਮੂੰਹ ਚੋਂ, ਜਾ ਵਗ ਜਾ।
ਚਲੋ ਮਣਾ, ਇਹ ਕਾਹਨੂੰ ਪੈਣ ਦਿੰਦੀ ਆ ਬਾਈਤਲ ਜਨਾਨੀ।
ਆਹੋ, ਜੇ ਨਾ ਸਾਗ ਮਿਲਿਆ ਤਾਂ ਗਾਜਰਾਂ ਹੀ ਪੱਟਣੇ ਈ।
ਲਿਆਉਂ ਲਿਆਉਂ, ਕੱਦੂ ਨਾ ਲਿਆ ਤੇਰੇ ਵਾਸਤੇ। ਬਹੁਤ ਭੈੜੀ ਜਨਾਨੀ ਆ। ਤੂੰ ਬਣਾ ਦੇ।
ਕਮਲ।
ਚੰਗਾ, ਮੈਂ ਜਾ ਰਿਹਾ ਖੇਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਇਹ ਬਲਜੀਤ ਹੈ, ਠੀਕ ਹੈ।
ਕਿੱਥੇ ਕੰਮ ਆ, ਦੱਸੋ ਮੈਨੂੰ।
ਦੇਖ ਬਲਜੀਤ, ਰੋਟੀ ਤਾਂ ਅਸੀਂ ਚੁੱਲ੍ਹੇ ਤੇ ਹੀ ਪਕਾਉਣੇ ਆ।
ਠੀਕ ਹੈ।
ਠੀਕ ਹੈ, ਬਸ ਝਾੜੂ ਪੋਚਾ ਕਰਨਾ, ਸਾਰਾ ਵਿਹੜਾ ਸੰਭਰਨਾ ਤੇ ਬਸ ਇੱਕ ਕੱਪੜੇ ਧੋਣੇ ਨੇ। ਇੰਨਾ ਕੰਮ ਆ ਆਪਣੇ ਆਪਣਾ, ਬਾਹਲਾ ਕੰਮ ਤਾਂ ਹੈ ਨਹੀਂ। ਚੱਲ ਵੇਲੇ ਕੁਵੇਲੇ ਬਾਹਰਲੇ ਘਰ ਦਾ ਹੋਇਆ, ਉਹੀ ਜਿਹਾ ਮੈਂ ਤੇਰਾ ਵੱਧ ਕਰ ਦਿਆ ਕਰੂੰ ਮਾਨ ਨਾਲ ਤੇਰਾ।
ਚੱਲ ਕੋਈ ਨਾ, ਮੈਂ ਕਹਿੰਦੀ ਸੀ ਉਹ ਨਾ ਜਵਾਕਾਂ ਦੀ ਫੀਸ ਜੀ ਭਰਨੀ ਹੁੰਦੀ ਹੈ ਮੈਂ, ਤੇ ਫਿਰ ਮੈਨੂੰ ਵੀ ਜੇ ਤੁਸੀਂ 3000 ਰੁਪਏ ਦੇ ਦਿਆ ਕਰੋ। ਵੀ ਚੱਲ ਹੁਣ ਤਾਂ ਥੋੜਾ ਝਾੜੂ ਪੋਚੇ ਹੀ ਆ, ਗੋਹਾ ਤਾਂ ਹੈ ਨਹੀਂਗਾ, ਵੀ ਫੇਰ ਵੀ ਹਨਾ ਵਿਹੜਾ ਵੀ ਐਡਾ, ਕੱਪੜੇ ਵੀ ਧੋਣੇ ਹਨਾ, ਟਾਈਮ ਤਾਂ ਸਾਰੀ ਦਿਹਾੜੀ ਅੱਧੀ ਦਿਹਾੜੀ ਹੋ ਜਾਂਦਾ।
ਚੱਲ ਕੋਈ ਨਾ ਬਲਜੀਤ, ਉਹ ਤਾਂ ਦੇ ਦਿਆ ਕਰਾਂਗੇ ਤੈਨੂੰ।
ਹਾਂ।
ਦੁੱਧ ਵੀ ਤੈਨੂੰ ਦੇ ਦਿਆ ਕਰਾਂਗੇ, ਕੋਈ ਗੱਲ ਨਹੀਂ।
ਕੋਈ ਨੀ।
ਤੇ ਕਈ ਵਾਰੀ ਵੇਲਾ ਕੁਵੇਲਾ ਹੋਵੇ ਭੈਣੇ, ਰੋਟੀ ਵੀ ਪਕਵਾ ਲਿਆ ਕਰੂੰਗੀ ਮੈਂ।
ਨਹੀਂ, ਕੋਈ ਨਹੀਂ।
ਹਾਂ, ਚੁੱਲ੍ਹੇ ਤੇ ਰੋਟੀ ਪਕਾਉਂਦੇ ਅਸੀਂ, ਗੈਸ ਤੇ ਨਹੀਂ ਪਕਾਉਂਦੇ ਹੈਗੇ।
ਅੱਛਾ।
ਇਹ ਸਾਡੇ ਵਾਲਾ ਖਾਂਦਾ ਨਹੀਂ ਹੈਗਾ।
ਅੱਛਾ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਚੁੱਲ੍ਹੇ ਤੇ ਲਾ ਦਿਆ ਕਰੂੰ।
ਹਾਂ ਹਾਂ, ਹੁਣ ਬਸ ਤੂੰ ਝਾੜੂ ਉਧਰ ਪਿਆ, ਝਾੜੂ ਮਾਰ ਦੇ ਪਹਿਲਾਂ, ਫਿਰ ਮਾਰਦੀ ਪੋਚਾ।
ਠੀਕ ਆ।
ਠੀਕ ਹੈ।
ਕੋਈ ਨਹੀਂ, ਕੋਈ ਨਹੀਂ।
ਬਲਜੀਤ, ਉੱਥੇ ਚੁੱਲ੍ਹੇ ਤੇ ਵੀ ਲਾ ਦੀਂ ਪੋਚਾ, ਚੰਗਾ?
ਚੰਗਾ ਲਾ।
ਝਾੜੂ ਮਾਰ ਕੇ।
ਕੋਈ ਨਾ, ਉਧਰ ਝਾੜੂ ਤਾਂ ਮਾਰਦਾ।
ਫਿਰ ਪੋਚਾ ਲਾ ਦੇ ਉਹਦੇ ਤੇ। ਐਸੇ ਤਾਂ ਕੋਈ ਟਿਊਨ ਲਾ ਦੀਂ ਭਾਵੇਂ, ਬੋਲੀ ਨਾ।
ਇੱਧਰ ਤਾਂ ਲੱਗ ਗਏ ਸਾਰੇ।
ਓਕੇ।
ਉਹ ਆਉਂਦੀ ਆ ਭਾਬੀ, ਅੱਜ ਕਰਦੀ ਗੱਲ। ਕਿਉਂ ਭਾਬੀ, ਕੁਛ ਦੱਸਿਆ ਹੀ ਨਹੀਂ ਤੂੰ?
ਮੈਂ ਕੀ ਦੱਸਾਂ? ਗੱਲ ਸੁਣ ਤੇ ਸਿੰਦੇ ਮੇਰੀ, ਤੂੰ ਮੈਨੂੰ ਰਾਹ 'ਚ ਨਾ ਘੇਰਿਆ ਕਰ। ਤੈਨੂੰ ਪਤਾ ਨਹੀਂ, ਸਾਡੇ ਵਾਲਾ ਪਤਾ ਦਾਰੂ ਪੀ ਕੇ ਇੱਕ ਦਿਨ ਤੇਰੀਆਂ ਲੱਤਾਂ ਤੋੜ ਦੂੰ।
ਰਾਜ ਥੋੜੀ ਨਾ ਘੇਰਿਆ, ਤੁਸੀਂ ਜਾਈ ਜਾਂਦੇ, ਮੈਂ ਖੜਾਂਗਾ ਇੱਥੇ।
ਰਾਹ ਹੀ ਹੈ, ਹੋਰ ਕੀ ਹੈ?
ਘੇਰਿਆ ਥੋੜੀ ਨਾ, ਤੁਸੀਂ ਤਾਂ ਗਲਤ ਗੱਲਾਂ ਕਰ।
ਤੇ ਹੋਰ ਕੀ ਕਰਾਂ ਮੈਂ? ਆਹ ਸਾਰਾ ਕੰਮ ਕਰਕੇ ਆਈ ਹਾਂ, ਹਜੇ ਦੋ ਬੁਰਕੀਆਂ ਟੁੱਕ ਦੀਆਂ ਖਾਣੀਆਂ ਨੇ।
ਕੀ ਭਾਬੀ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਤੁਰੀ ਫਿਰਦੀ ਆਂ। ਤੈਨੂੰ ਦੱਸਿਆ ਤਾਂ ਹੈ ਕੰਮ।
ਵੇ ਕੰਮ ਤਾਂ ਤੂੰ ਦੱਸਿਆ, ਮੈਨੂੰ ਵੀ ਦੀਂਦਾ, ਤੈਨੂੰ ਕੀ ਪਤਾ ਕਿੱਡੀ ਮਜਬੂਰੀ ਆ। ਤੈਨੂੰ ਪਤਾ ਹੈ, ਅੱਜ ਮੇਰੇ ਸਿਰ ਤੇ 4 ਲੱਖ ਦਾ ਕਰਜ਼ਾ ਹੈ।
ਤੇ ਫੇਰ ਕੀ ਆ, ਕਰਜ਼ਾ ਤਾਂ ਲਾ ਦੇਂਗੇ ਆਪਾਂ, ਕਾਹਦੀ ਟੈਨਸ਼ਨ ਲਈ ਹੈ?
ਟੈਨਸ਼ਨ ਤਾਂ ਲਈ ਹੈ, ਨਾਲੇ ਮੇਰੀ ਉਮਰ ਨਾਲੇ ਤੇਰੀ, ਤੂੰ ਮੁੰਡਾ ਖੁੰਡਾ।
ਉਹ ਉਮਰਾਂ 'ਚ ਭਾਬੀ ਕੀ ਰੱਖਿਆ, ਕਿਹੜੀਆਂ ਗੱਲਾਂ ਕਰਨ ਬਹਿ ਗਈਆਂ?
ਗੱਲਾਂ ਤਾਂ ਕਰਨ ਬਹਿ ਗਈ, ਤੈਨੂੰ ਨਹੀਂ ਪਤਾ ਹੈਗਾ ਸਿੰਧਿਆ, ਤੂੰ ਸਮਝਦਾ ਇਸ ਗੱਲ ਨੂੰ। ਮੈਂ ਤਾਂ ਕਹਿੰਦੀ ਦੂਰ ਹੀ ਰਹਿ, ਇਹੀ ਚੰਗਾ, ਤੂੰ ਰਹਿਣ ਦੇ ਕੰਮ ਨੂੰ।
ਆਏਂ ਤਾਂ ਕਿਵੇਂ ਦੂਰ ਰਹਿ, ਮੈਂ ਤਾਂ ਬਣਾ ਕੇ ਛੱਡੀ।
ਮੈਂ ਤੈਨੂੰ ਪਹਿਲਾਂ ਕਹਿਤਾ ਨਾ ਵੀ ਮੇਰੇ ਸਿਰ ਬਹੁਤ ਕਰਜ਼ਾ, ਤੂੰ ਮੇਰਾ ਭਾਰ ਨਹੀਂ ਚੱਕ ਸਕਦਾ, ਤੈਨੂੰ ਪਤਾ ਨਹੀਂ ਹੈਗਾ।
ਉਹ ਤੂੰ ਕਾਹਨੂੰ ਭਰਜਾਈਏ ਟੈਨਸ਼ਨਾਂ ਲੈਣੀਆਂ, ਸਾਰੇ ਕਰਜ਼ੇ ਲਾ ਦਿਆਂਗੇ।
ਤੂੰ ਸਾਰੇ ਕਰਜ਼ੇ ਕਿੱਥੋਂ ਲਾ ਦੇਂਗਾ? ਚਲ ਠੀਕ ਆ, ਮੈਨੂੰ ਜਾਣ ਦੇ, ਜੇ ਕਿਤੇ ਉਹਨੇ ਦੇਖ ਲਿਆ ਨਾ ਤਾਂ ਮੈਨੂੰ ਮਰਵਾਏਗਾ, ਮੈਨੂੰ ਬਾਹਰ ਨਿਕਲਣਾ ਮੁਸ਼ਕਲ ਹੋ ਜਾਊਗਾ।
ਫਿਰ ਮੈਂ ਹਾਂ ਹੀ ਸਮਝਾਂ। ਆ ਜੂ ਲੋਟ ਭਰਜਾਈ ਹੌਲੀ ਹੌਲੀ, ਐ ਨਹੀਂ ਹਟਦਾ ਪਿੱਛੇ, ਬਣਾ ਕੇ ਛੱਡੂ।
ਦੇਖ ਲਾ, ਮਰਨ ਜੋਕਰ ਜਿੱਥੇ ਪਿਆ ਸੀ ਉੱਥੇ ਹੀ ਪਿਆ, ਜਮੀ ਨਹੀਂ ਉੱਠਿਆ। ਮਾੜਾ ਮੋਟਾ ਉੱਠ ਕੇ ਡੱਕਾ ਤੋੜ ਲੈ।
ਸੁਣ ਨੀ ਉਰੇ ਆ।
ਹੂੰ, ਦੱਸ।
ਤੂੰ ਇੰਨਾ ਇੰਨਾ ਟਾਈਮ ਕੀ ਕਰਦੀ ਰਹਿਨੀ ਆ?
ਮੈਂ ਕੋਠੇ ਚੜ ਕੇ ਨੱਚਦੀ ਐ। ਚਾਰ ਘਰਾਂ ਦਾ ਪਹਿਲਾਂ ਗੋਹਾ ਕਰਦੀ ਐ, ਪੰਜਵਾਂ ਸਰਪੰਚਾਂ ਦਾ ਕਰਕੇ ਆਈ ਆਂ ਹੁਣ।
ਮੇਰੇ ਨਾਲ ਜ਼ਬਾਨ ਦੀਆਂ ਲੜਾਇਆ ਕਰ, ਮੈਨੂੰ ਸਾਰਾ ਪਤਾ ਜਿਹੜੀ ਤੂੰ ਖੇ ਖਾਂਦੀ ਫਿਰਦੀ ਆ।
ਬੇ ਮੈਂ ਕਿਹਦੇ ਨਾਲ ਖੇ ਖਾਨੀ ਆ? ਤੈਨੂੰ ਕਿਹਨੇ ਉਂਗਲੀ ਲਾਤੀ? ਤੈਨੂੰ ਕਿਹਨੇ ਕਹਤਾ?
ਜਾਂ ਤਾਂ ਸਿੱਧੀ ਮੱਤ ਨਾਲ ਕੰਮ ਕਰ ਲਾ, ਠੀਕ ਹੈ, ਮੈਨੂੰ ਸਾਰਾ ਪਤਾ ਲੱਗਦਾ ਕਿੱਥੇ ਜਾਨੀ ਆ ਤੂੰ, ਕਿੱਥੇ ਆਉਣੀ ਆ।
ਐਂ ਕਰ, ਮੈਂ ਤਾਂ ਦੇਲੀਓਂ ਬਾਹਰ ਪੈਰ ਨਹੀਂ ਧਰਦੀ। ਤੂੰ 10,000 ਰੁਪਏ ਚੜੇ ਮਹੀਨੇ ਦੇ ਦਿਆ ਕਰ, ਸਾਰ ਲਿਆ ਕਰੂ ਇਹਦੇ ਲਈ ਮੈਂ। ਨਾਲ ਤਾਂ ਜਵਾਕਾਂ ਦੀ ਪੜ੍ਹਾਈ ਚਲਾਉਂਗੀ ਵੀ, ਨਾਲੇ ਘਰ ਦਾ ਖਰਚ ਚਲਾਉਂਗੀ। ਚੱਲ ਕਰ ਕੰਮ ਬਾਹਰੇ।
ਤੈਨੂੰ ਕਾਹਨੂੰ ਪਤਾ ਲੱਗਦਾ? ਤੈਨੂੰ ਤਾਂ ਐਂ ਆ ਵੀ ਇਹ ਤਾਂ ਉਹੀ ਪਿਆ ਰਹਿੰਦਾ ਗਾ ਤੇ ਇਹਨੂੰ ਕਾਹਨੂੰ ਪਤਾ ਲੱਗਦਾ। ਮੈਨੂੰ ਸਾਰਾ ਕੁਝ ਦੱਸਦੇ ਆ ਪਿੰਡ ਦੇ ਲੋਕ ਜਿਹੜਾ ਕੁਝ ਤੂੰ ਕਰਦੀ ਫਿਰਦੀ ਆ।
ਅੱਛਾ, ਆ ਪਿੰਡ ਦੇ ਲੋਕ ਤੇਰੇ ਘਰ ਬੋਰੀ ਦਾ ਸਿੱਟ ਕੇ ਨਹੀਂ ਜਾਂਦੇ ਫਿਰ ਕਣਕ ਦੀ?
ਬੋਰੀ ਨਹੀਂ
ਜਦੋਂ ਤੈਨੂੰ ਦੱਸਣਾ ਆਉਂਦੇ ਨੇ ਉਦੋਂ ਬੋਰੀ ਕਣਕ ਦੀ ਵੀ ਸਿੱਟ ਜਿਆ ਕਰਨ, ਤੇਰੇ ਜਵਾਕਾਂ ਦੀ ਪੜ੍ਹਾਈ ਦਾ ਖਰਚਾ ਚੱਕ ਲੈਣ ਫਿਰ ਪਿੰਡ ਦੇ ਲੋਕ।
ਥੂ ਥੂ ਕਰਾ ਰੱਖਿਆ ਮੇਰੀ।
ਆਹੋ, ਮੈਂ ਤਾਂ ਥੂ ਥੂ ਆਪ ਹੀ ਕਰਾ ਰੱਖੀ ਆ। ਨਹੀਂ ਮੈਂ ਮਾੜੀ, ਨਾਲੇ ਸਾਰਾ ਘਰ ਦਾ ਖਰਚ ਚੱਕਦੀ ਆ। ਤੇਰੀ ਥੂ ਥੂ ਕੀ ਕਰਾਤੀ ਮੈਂ?
ਕੰਮ ਕਰਨਾ ਨਾ ਸਿੱਧੀ ਮੱਤ ਨਾ ਕਰ ਲਾ, ਮੈਂ ਨਾ ਜ਼ਬਾਨ ਜੀ ਨਾਲ ਲੜਾਇਆ ਕਰ।
ਅਖੇ ਜ਼ਬਾਨ ਨਾਲ ਲੜਾਇਆ ਕਰ, ਹੋਰ ਕੀ ਕਰਾਂ? ਨਾ ਤਾਂ ਮੈਂ ਕੰਮ ਕਰਦਾ, ਨਾ ਤੂੰ ਉੱਤੇ ਲੱਤ ਰੱਖਦਾ।
ਲੱਤ ਰੱਖਦਾ ਗਾ ਤੇਰੇ ਉੱਤੇ।
ਦੱਸ ਮੈਂ ਕੀ ਕਰਾਂ? ਫੜ ਰੋਟੀ ਝੁਲਸ ਲਾ।
ਜ਼ਿਆਦੇ ਕੰਮ ਵਾਲੀ ਹੋ ਗਈ ਇਹ। ਹੁਣ ਤਾਂ ਐਂ ਆ ਵੀ ਕੁਝ ਪਤਾ ਹੀ ਨਹੀਂ ਲੱਗਦਾ ਮੈਨੂੰ। ਰੋਟੀ ਦੀ।
ਅੱਜ ਤਾਂ 12 ਵੱਜ ਗਏ, ਕਿੱਡਾ ਸੂਰਜ ਚੜ੍ਹ ਗਿਆ। ਇਹ ਵੀ ਕੰਮ ਦਾ। ਹਾਏ, ਅੱਜ ਫੇਰ ਦੇਖ ਲਿਆ ਖੜਾ।
ਭਾਬੀ।
ਹਾਂ।
ਜਿਹੜੀ ਗੱਲ ਤੈਨੂੰ ਕਹੀ ਸੀਗੀ, ਲੱਗਦਾ ਤੂੰ ਗੌਰ ਕਰੀ।
ਵੇ ਕੀ ਗੌਰ ਕਰਾਂ, ਤੈਨੂੰ ਪਤਾ ਸਾਡੇ ਵਾਲਾ ਕਿੰਨਾ ਭੈੜਾ। ਜਦੋਂ ਮੈਂ ਘਰੇ ਜਾਂਦੀ ਹਾਂ
ਉਹ ਤਾਂ ਅਮਲੀ ਬੰਦਾ, ਉਹਨੂੰ ਕੀ ਪਤਾ ਲੱਗਦਾ ਭਾਬੀ?
ਲੈ, ਜੇ ਅਮਲੀ ਆ ਨਾ, ਸਮਝ ਉਹਨੂੰ ਸਾਰੀ ਐ। ਜਦੋਂ ਪਤਾ ਮੈਂ ਘਰੇ ਜਾਂਦੀ ਹੈਗੀ, ਕਿੰਨਾ ਕੁਛ ਬੋਲਦਾ ਮੈਨੂੰ ਉਹ।
ਐਂ ਥੋੜੀ ਨਾ ਹੁੰਦਾ ਭਾਬੀ, ਤੂੰ ਸਾਰਾ ਕੁਝ ਸਾਂਭ ਸਕਦੀ।
ਗੱਲ ਸੁਣ ਲੈ ਮੇਰੀ, ਲੋਕ ਲੰਘ ਲੰਘ ਦੇਖਦੇ ਨੇ।
ਇਹ ਤਾਂ ਆਪਣੇ ਪਿੰਡ ਦਾ ਸਰਪੰਚ ਆ।
ਵੇ ਸਰਪੰਚ ਨੇ ਦੇਖ ਲਿਆ। ਵੇ ਮੈਂ ਇਹਨਾਂ ਦਾ ਕੰਮ ਕਰਦੀ ਆ।
ਤੂੰ ਇਹਨਾਂ ਦੇ ਘਰੇ ਕੰਮ ਕਰਦੀ ਆ? ਤੈਨੂੰ ਕਿੰਨੇ ਵਾਰੀ ਰੋਕਿਆ, ਤੂੰ ਇਹਨਾਂ ਦੇ ਕੰਮ ਨਹੀਂ ਕਰਨਾ।
ਕਿਉਂ, ਤੂੰ ਮੇਰੇ ਬੋਰੀ ਸਿੱਟ ਕੇ ਜਾਨਾ?
ਤੈਨੂੰ ਦੱਸਿਆ ਤਾਂ ਸੀਗਾ ਮੈਂ ਤੇਰੇ ਕਰਜ਼ੇ ਕੁਰਜ਼ੇ ਸਾਰੇ ਲਾਹ ਦੂੰ।
ਮੇਰੀ ਗੱਲ ਸੁਣ ਲੈ, ਇਹ ਗੱਲਾਂ ਕਹਿਣ ਦੀਆਂ ਹੁੰਦੀਆਂ ਨੇ, ਲਾਉਣ ਵਾਲਾ ਕੋਈ ਕੋਈ ਹੁੰਦਾ, 100 ਚੋਂ ਇੱਕ ਹੁੰਦਾ।
ਤੂੰ ਭਾਬੀ ਕੇਰਾਂ ਹਾਂ ਤਾਂ ਕਰ, ਮੈਂ ਤੇਰੇ ਸਾਰੇ ਕਰਜ਼ੇ ਲਾਹ ਦੂੰ।
ਤੂੰ, ਮੈਂ ਤੈਨੂੰ ਗੱਲ ਕਹੀ ਤੀ ਸਿੰਧਿਆ।
ਤੂੰ ਬਸ ਅੱਜ ਤੋਂ ਬਾਅਦ ਇਹਨਾਂ ਦੇ ਘਰੇ ਕੰਮ ਨਹੀਂ ਕਰਨਾ। ਇਹ ਬੰਦਾ ਪਤਾ ਕਿੰਨਾ ਲੁੱਚੜ ਹੈਗਾ।
ਤੂੰ ਸੁੱਚਾ ਹੈ ਜਿਹੜਾ ਮੈਨੂੰ ਤੂੰ ਰਾਹ 'ਚ ਘੇਰਦਾ? ਤੂੰ ਤਾਂ ਤਾਂ ਗੱਲ ਕਰੇ ਵੀ ਤੂੰ ਮੇਰਾ ਕਰਜ਼ਾ ਊਂ ਲਾਹੁਣਾ।
ਬਸ ਭਾਬੀ, ਤੂੰ ਇਹਨਾਂ ਦੇ ਘਰੇ ਕੰਮ ਨਹੀਂ ਕਰਨਾ।
ਫੇਰ ਮੈਂ ਤੈਨੂੰ ਮੰਨਾਂ। ਕੰਮ ਨਹੀਂ ਕਰਨਾ, ਗੱਲਾਂ ਕਰਦਾ। ਤੈਨੂੰ ਪਤਾ ਮੈਨੂੰ ਕਿੰਨੀਆਂ ਸੁਣਨੀਆਂ ਪੈਂਦੀਆਂ ਨੇ, ਨਾਲੇ ਘਰ ਦੀਆਂ, ਤੇ ਰਹਿੰਦਾ ਖੂੰਹਦਾ ਰਾਹ 'ਚ ਘੇਰ ਕੇ ਤੂੰ ਕਹਿਣਾ, ਤੇ ਨਾ ਲੋਕਾਂ ਦੀਆਂ।
ਮੈਂ ਤਾਂ ਘਰੇ ਆਉਣ ਨੂੰ ਵੀ ਤਿਆਰ ਹਾਂ।
ਘਰੇ ਤੈਨੂੰ ਮੈਂ ਕਿਵੇਂ ਲੈ ਜਾਂ?
ਕੇਰਾਂ ਹਾਂ ਤਾਂ ਕਰ।
ਨਾ ਤੂੰ ਮੇਰੇ ਵੱਲ ਵੇਖ, ਨਾ ਤੂੰ ਆਪਦੇ ਵੱਲ ਵੇਖ। ਤੂੰ ਨੌਜਵਾਨ ਮੁੰਡਾ ਤੇ ਮੇਰੀ ਉਮਰ ਦੇਖ ਕਿੰਨੀ ਆ, ਤੇ ਮੈਂ ਜਵਾਕਾਂ ਜੱਲਿਆਂ ਵਾਲੀ, ਮਾੜੀ ਮੋਟੀ ਸੰਗ ਮੰਨ ਵੇ।
ਬਸ ਭਾਬੀ, ਤੂੰ ਇਹਨਾਂ ਦੇ ਘਰੇ ਕੰਮ ਨਹੀਂ ਕਰਨਾ ਗਾ। ਜੇ ਮੈਂ ਤੈਨੂੰ ਦੇਖ ਲਿਆ ਤਾਂ ਫਿਰ ਮੈਥੋਂ ਹਿਸਾਬ ਲਾ ਲਈਂ ਤੂੰ।
ਓਏ, ਤਾਂ ਜਿੰਦਰ ਦੇ ਘਰ ਵਾਲੀ ਹੈ। ਕੋਈ ਨਾ, ਇਹਦੇ ਨਾਲ ਘਰੇ ਜਾ ਕੇ ਗੱਲ ਕਰਦਾ, ਇੱਥੇ ਨਹੀਂ ਲੋਟ, ਇੱਥੇ ਨਹੀਂ ਗੱਲ ਕਰਦਾ, ਘਰੇ ਹੀ ਗੱਲ ਕਰਦਾ ਇਹਦੇ ਨਾਲ ਚੱਲ ਕੇ।
ਕਿੱਧਰ ਨੂੰ ਵਗ ਗਿਆ ਗੇਟ ਲਾ ਕੇ? ਐਂ ਵੀ ਨੀ ਵੀ ਘਰੇ ਤਾਂ ਖੜ ਜਾ ਮੈਂ।
ਜਿੰਦਰ।
ਹਾਏ ਸਰਪੰਚ, ਇਹ ਕਿਵੇਂ ਆ ਗਿਆ?
ਘਰੀਂ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਆਏ ਜੀ? ਤੁਸੀਂ ਸੁਨੇਹਾ ਭੇਜ ਦਿੰਦੇ, ਮੈਂ ਆਪ ਹੀ ਆ ਜਾਣਾ ਸੀ।
ਨਹੀਂ, ਸੁਨੇਹੇ ਦੀ ਤਾਂ ਕੋਈ ਗੱਲ ਨਹੀਂ, ਮੈਨੂੰ ਤਾਂ ਕੋਈ ਬਹੁਤ ਜ਼ਰੂਰੀ ਕੰਮ ਦੀ ਤੇਰੇ ਤੱਕ।
ਕੀ ਕੰਮ ਆ ਜੀ ਮੇਰੇ ਤੱਕ?
ਦੇਖੋ, ਉਰੇ ਤਾਂ ਦੱਸਣ ਵਾਲਾ ਹੈ ਨਹੀਂ, ਤੂੰ ਖੇਤ ਆਈ ਮੇਰੇ ਲਵੇ।
ਖੇਤ?
ਹਾਂ ਜੀ, ਮੈਂ 2 ਘੰਟੇ ਦਾ ਖੇਤ ਜਾਊਂਗਾ।
ਹਾਂਜੀ।
ਬਸ ਖੇਤ ਆ ਕੇ ਮਿਲੀ, ਉੱਥੇ ਮੈਂ ਤੈਨੂੰ ਦੱਸੂ ਸਾਰੀ ਗੱਲ। ਠੀਕ ਹੈ?
ਠੀਕ ਹੈ ਜੀ।
ਚੰਗਾ।
ਇਹ ਵੀ ਖੇਤ ਆਈ, ਖੇਤ ਕੀ ਕੰਮ ਹੋ ਗਿਆ? ਹਾਏ ਵੇ ਰੱਬਾ, ਹੁਣ ਇਹ ਵੀ ਕੀ ਕਹੂਗਾ, ਸਮਝ ਨਹੀਂ ਆਉਂਦੀ।
ਹੋਰ ਵੀ ਜਿੰਦਰਾ?
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਵਧੀਆ ਵਧੀਆ ਸਰਪੰਚ ਸਾਹਿਬ, ਸਾਡੇ ਘਰੇ ਕਿਵੇਂ ਆਉਣੇ ਹੋਗੇ ਸਰਪੰਚ ਸਾਹਿਬ?
ਬਸ ਕੋਈ ਕੰਮ ਦੀ ਕੋਈ ਜ਼ਰੂਰੀ।
ਅੱਛਾ।
ਹਾਂ, ਹੋਰ ਠੀਕ ਹੈ?
ਹਾਂ ਹਾਂ, ਵਧੀਆ।
ਚੱਲ।
ਚਾਹ ਪਾਣੀ ਪੀ ਲਿਆ ਸੀਗਾ?
ਨਾ ਨਾ, ਹਾਂ, ਪੀ ਲਿਆ ਪੀ ਲਿਆ, ਚੱਲ ਕਾਇਮ ਰਹਿ।
ਨਾ ਸ਼ਰਮ ਨਹੀਂ ਆਈ ਤੈਨੂੰ? ਅੱਗੇ ਤਾਂ ਤੂੰ ਬਾਹਰ ਕਰਦੀ ਸੀ ਘਰੇ, ਹੁਣ ਤੂੰ ਘਰੇ ਬੁਲਾਉਣ ਲੱਗੀ ਲੋਕਾਂ ਨੂੰ।
ਕਿਹਨੂੰ ਬੁਲਾ ਲਿਆ ਮੈਂ ਘਰੇ? ਮੈਂ ਸਰਪੰਚ ਕੰਮ ਆਇਆ ਸੀ।
ਕੰਮ ਆਇਆ ਸੀ ਸਰਪੰਚ? ਨਾ ਕੀ ਕੰਮ ਆਇਆ ਸੀ ਸਰਪੰਚ?
ਲੇਟ ਹੋ ਗਈ ਅੱਜ ਮੈਂ, ਉਹਨਾਂ ਦੇ ਕੰਮ ਕਰਨਾ ਸੀ, ਉਹ ਕਹਿੰਦਾ ਭਾਈ ਸੁਨੇਹਾ ਘਰੇ ਹੀ।
ਕੰਮ ਆਇਆ ਸੀ?
ਕੁਛ ਨਹੀਂ ਕਿਹਾ ਉਹਨੇ ਮੈਨੂੰ।
ਤੂੰ ਨਾ ਮੇਰੀ ਥੂ ਥੂ ਕਰਾ ਕੇ ਰਹੇਂਗੀ। ਸਾਰੇ ਪਿੰਡ 'ਚ ਰੌਲਾ ਪਾ ਰੱਖਿਆ ਵੀ ਮੇਰੇ ਘਰ ਵਾਲੀ ਆਹ ਕਰਦੀ ਫਿਰਦੀ ਆ, ਉਹ ਕਰਦੀ ਫਿਰਦੀ ਆ। ਕੀ ਕਰਾਉਣਾ ਤੂੰ ਮੇਰੇ ਤੋਂ?
ਮੇਰੀ ਗੱਲ ਸੁਣ, ਹੱਥ ਬੰਨ ਕੇ ਬੇਨਤੀ ਹੈ, ਤੂੰ ਲੋਕਾਂ ਨੂੰ ਨਾ ਜਲੂਸ ਦਿਖਾਇਆ ਕਰ।
ਨਾ ਤੂੰ ਨਹੀਂ ਦਿਖਾਉਂਦੀ ਜਲੂਸ, ਤੂੰ ਮੈਨੂੰ ਮਰਵਾਏਂਗੀ, ਤੂੰ ਮਰਵਾਏਂਗੀ ਮੈਨੂੰ, ਮੈਂ ਤੈਨੂੰ ਦੱਸਦੀ ਗੱਲ।
ਮੈਂ ਤੈਨੂੰ ਕਾਹ ਤੋਂ ਮਰਵਾਉਂਗੀ? ਮੈਨੂੰ ਐ ਵੀ ਦੱਸ, ਤੂੰ ਮੇਰਾ ਕੀ ਦੇਖ ਲਿਆ ਵੇ? ਗੇਟ ਤਾਂ ਖੁੱਲਾ ਪਿਆ।
ਹੱਥ ਬੰਨਦਾ ਤੇਰੇ ਮੂਹਰੇ, ਮੰਨਦਾ ਮੈਂ ਨਸ਼ਾ ਪੱਤਾ ਕਰਦਾ, ਪਰ ਤੂੰ ਆਹ ਜਲੂਸ ਨਾ ਕੱਢ ਮੇਰਾ, ਨਾ ਕੱਢ ਮੇਰਾ ਜਲੂਸ। ਇਦੂੰ ਚੰਗਾ ਤਾਂ ਤੂੰ ਮਰ ਜਾ, ਤੂੰ ਮਰ ਜਾ, ਮਰ ਜਾ ਤੂੰ।
ਕੀ ਕਰਾਂ ਮੈਂ? ਮਰੀ ਤਾਂ ਮੈਂ ਪਹਿਲਾਂ ਹੀ ਪਈ ਆ, ਹੁਣ ਤੂੰ ਮੈਨੂੰ ਜ਼ਹਿਰ ਦੀ ਪੁੜੀ ਦੇ ਦੇ, ਆਈ ਨਹੀਂ ਮਰਦੀ ਮੈਂ। ਮੇਰੇ ਤਾਂ ਪਿੰਡ ਤੇ ਮਾਸ ਵੀ ਨਹੀਂ ਰਿਹਾ, ਹਜੇ ਕਹਿੰਦਾ ਮਰ ਜਾ। ਵੇ ਤੂੰ ਸੰਗ ਮੰਨ ਕੁਛ, ਜੇ ਤੂੰ ਕੰਮ ਵਾਲਾ ਹੋਵੇਂ ਨਾ ਤਾਂ ਗੱਲਾਂ ਨਾ ਕਰਨ ਲੋਕ, ਤਾਂ ਮੈਂ ਬਾਹਰ ਨਾ ਨਿਕਲਾਂ। ਤੈਨੂੰ ਕੀ ਪਤਾ ਮੈਂ ਕੀ ਕੀ ਝੱਲਦੀ ਹੈਗੀ।
ਕਿੰਨਾ ਟਾਈਮ ਹੋ ਗਿਆ ਉਹਨੂੰ ਕਹੇ ਨੂੰ, ਹਜੇ ਤੱਕ ਨਹੀਂ ਆਈ। ਹੁਣ ਤੱਕ ਤਾਂ ਆ ਜਾਣਾ ਸੀ। ਟਾਈਮ ਵੀ ਬਹੁਤ ਹੋ ਗਿਆ, 4 ਵੱਜ ਗਏ। ਆਉਂਦੀ ਹੋ ਇਹ, ਉਹ ਆਉਂਦੀ ਹੈ, ਉਹ ਆ ਗਈ। ਆ ਜਾਂਦੇ ਨਾ, ਕਰਦਾ ਗੱਲ ਮੈਂ।
ਹਾਂਜੀ, ਕੀ ਕੰਮ ਆ ਜੀ?
ਕੰਮ ਆ ਕੋਈ ਬਹੁਤ ਜ਼ਰੂਰੀ, ਕੋਠੇ 'ਚ ਚੱਲ।
ਕੋਠੇ 'ਚ?
ਹਾਂਜੀ, ਐ ਸਾਰਿਆਂ ਦੇ ਸਾਹਮਣੇ ਦੱਸਣ ਵਾਲਾ ਕੰਮ ਨਹੀਂ ਹੈਗਾ। ਤੁਸੀਂ ਕੋਠੇ 'ਚ ਚਲੋ, ਫਿਰ ਦੱਸ ਦੂੰਗਾ।
ਕੋਠੇ 'ਚ?
ਚਲੋ ਚਲੋ।
ਕੋਠੇ 'ਚ?
ਚਲੋ ਚਲੋ।